ਗੜ੍ਹਸ਼ੰਕਰ ਦੇ ਪਿੰਡ ਕਾਲੇਵਾਲ ਬੀਤ ਚ ਅੱਜ ਸਾਲਾਨਾ ਭੰਡਾਰਾ Baba Balak ਨਾਥ ਜੀ ਦੇ ਦਰਬਾਰ 'ਚ ਧੂਮਧਾਮ ਨਾਲ ਮਨਾਇਆ ਗਿਆ। ਭਗਤ ਸ੍ਰੀ ਗੁਰਮੇਲ ਚੰਦ ਜੀ ਦੀ ਰਹਿਨੁਮਾਈ ਹੇਠ ਇਹ ਭੰਡਾਰਾ ਮਨਾਇਆ ਗਿਆ। ਇਸ ਮੌਕੇ ਤੇ ਬਾਬਾ ਜੀ ਦੇ ਗੁਣਗਾਨ ਕੀਤੇ ਗਏ। ਭਗਤ ਗੁਰਮੇਲ ਜੀ ਨੇ ਦੱਸਿਆ ਕਿ ਇਸ ਮੌਕੇ ਤੇ ਵੱਖ-ਵੱਖ ਡੇਰਿਆਂ ਤੋਂ ਮਹਾਪੁਰਸ਼ ਆਏ ਸਨ। ਬਾਬਾ ਜੀ ਦੇ ਲੰਗਰ ਅਤੁੱਟ ਵਰਤਾਏ ਗਏ।
ਤੇਰਾ ਭਵਨ ਸਜਾ ਲਿਆ ਮੈਂ, ਸੋਹਣਾ ਸੋਹਣਾ ਮਾਏ ਤੇਰਾ ਭਵਨ ਸਜਾ ਲਿਆ ਮੈਂ, ਸੋਹਣਾ ਮਾਏ ਤੇਰਾ ਭਵਨ ਸਜਾ ਲਿਆ ਮੈਂ, ਸੋਹਣਾ ਸੋਹਣਾ ਮਾਏ ਤੇਰਾ ਭਵਨ ਸਜਾ ਲਿਆ ਮੈਂ, ਲੈ ਕੇ ਫੁੱਲਾਂ ਦੇ ਹਾਰ ਜੋਤਾਂ ਵਾਲੀਏ, ਆ ਤੇਰੇ ਦਰਬਾਰ ਜੋਤਾਂ ਵਾਲੀਏ, ਆ ਤੇਰੇ ਭਗਤਾਂ ਦੇ ਗਲਾਂ ਵਿੱਚ ਲਾਲ ਲਾਲ ਚੁੰਨੜੀਆਂ, ਭਗਤਾਂ ਦੇ ਗਲਾਂ ਵਿੱਚ ਲਾਲ ਲਾਲ ਚੁੰਨੜੀਆਂ, ਭਗਤਾਂ ਦੇ ਗਲਾਂ ਵਿੱਚ। ਸਭਨਾਂ ਦੇ।
ਜਕਾਰਾ ਪਾਉਣਾ ਹਰੀ ਜੀ ਦਾ, ਬੋਲ ਸਾਚੇ ਦਰਬਾਰ ਕੀ ਜੈ। ਅੱਜ ਪਿੰਡ ਕਾਲੇਵਾਲ ਬੀਤ ਵਿਖੇ ਭਗਤ ਸ਼੍ਰੀ ਗੁਰਮੇਲ ਚੰਦ ਜੀ ਦੀ ਰਹਿਨੁਮਾਈ ਹੇਠ ਬਾਬਾ ਜੀ ਦਾ ਅੱਜ ਜੋ ਵਿਸ਼ਾਲ ਭੰਡਾਰਾ ਪਿੰਡ ਕਾਲੇਵਾਲ Baba Balak ਨਾਥ ਜੀ ਦੇ ਮੰਦਿਰ ਵਿਖੇ ਕਰਵਾਇਆ ਗਿਆ। ਇਹ ਉੱਨੀ ਸੌ ਪਝੱਤਰ ਤੋਂ ਲਗਾਤਾਰ ਬਾਬਾ ਜੀ ਦਾ ਜਿਹੜਾ ਭੰਡਾਰਾ ਚੱਲਦਾ ਆ ਰਿਹਾ ਹਰ ਸਾਲ, ਤੇ ਸਾਲ ਦੇ ਦੋ ਭੰਡਾਰੇ ਜਿਹੜੇ ਬਾਬਾ ਜੀ ਦੀ ਕਿਰਪਾ ਦੇ ਨਾਲ ਹੁੰਦੇ ਆ, ਇੱਕ ਦਸੰਬਰ ਮਹੀਨੇ ਔਰ ਇੱਕ ਇਹ ਬਾਬਾ ਜੀ ਦਾ ਚੇਤ ਦੇ ਚਾਲੇ ਨੂੰ ਸਮਰਪਿਤ ਜਿਹੜਾ ਭੰਡਾਰਾ ਕੀਤਾ ਜਾਂਦਾ ਹੈ। ਇਸ ਤੋਂ ਬਾਅਦ ਸ਼ਨੀਵਾਰ ਚੌਵੀ ਤਰੀਕ ਨੂੰ ਬਾਬਾ ਜੀ ਦਾ ਚਾਲਾ, ਇੱਥੋਂ ਵਿਸ਼ਾਲ ਚਾਲਾ ਜਿਹੜਾ ਬਾਬਾ ਦਿਓਟ ਸਿੱਧ ਗੁਫਾ ਵਾਸਤੇ ਚ- ਚੱਲੇਗੀ ਸੰਗਤ, ਜਿਸ ਵਿੱਚ ਬੱਸਾਂ ਦਾ ਬਹੁਤ ਉੱਚੇ ਪੱਧਰ ਤੇ ਪ੍ਰਬੰਧ ਕੀਤਾ ਗਿਆ ਹੈ ਅਤੇ ਬਾਬਾ ਜੀ ਦਿਓਟ ਸਿੱਧ ਗੁਫਾ ਵਿਖੇ ਬਾਬਾ ਜੀ ਦਾ ਵਿਸ਼ਾਲ ਲੰਗਰ ਜਿਹੜਾ ਨਿਰੰਤਰ ਚੱਲਦਾ ਰਹਿੰਦਾ ਹੈ। ਉਸ ਵਿੱਚ ਵੀ ਸਾਨੂੰ ਸੰਗਤਾਂ ਨੂੰ ਸੁਭਾਗ ਪ੍ਰਾਪਤ ਹੋਇਆ ਹੈ ਕਿ ਅਸੀਂ ਉੱਥੇ ਉਸ ਲੰਗਰ ਦੇ ਵਿੱਚ ਵੀ ਨਾ ਸੰਗਤਾਂ ਨੇ ਤਿੰਨ ਦਿਨ ਲਗਾਤਾਰ ਸੇਵਾ ਕਰਨੀ ਹੈ ਅਤੇ ਇਹ ਤਿੰਨ ਦਿਨ ਦੀ ਯਾਤਰਾ ਤੋਂ ਉਪਰੰਤ ਇਹ ਜਿਹੜਾ ਚਾਲਾ ਵਾਪਸ ਇਸ ਮੰਦਿਰ ਤੇ ਆ ਕੇ ਸਮਾਪਤ ਹੋਵੇਗਾ। ਸੋ ਅੱਜ ਇਸ ਦੀਆਂ ਲੱਖ ਲੱਖ ਵਧਾਈਆਂ ਮੈਂ ਸੰਗਤਾਂ ਨੂੰ ਦਿੰਦਾ ਹਾਂ। ਸਵੇਰ ਤੋਂ ਅੱਜ ਬਾਬਾ ਜੀ ਦੇ ਮੰਦਿਰ ਦੇ ਪੰਡਾਲ ਦੇ ਵਿੱਚ ਸੰਗਤਾਂ ਦਾ ਜਿਹੜਾ ਠਾਠਾਂ ਮਾਰਦਾ ਹੋਇਆ ਇਕੱਠ ਬਾਬਾ ਜੀ ਦੇ ਪਿਆਰ ਦੇ ਪ੍ਰਤੀ ਗਵਾਹ ਆ ਕਿ ਸੰਗਤਾਂ ਦਾ ਸਿੱਧ ਸ਼੍ਰੀ Baba Balak ਨਾਥ ਜੀ ਦੇ ਪ੍ਰਤੀ ਕਿੰਨਾ ਪਿਆਰ ਹੈ। ਔਰ ਬਾਬਾ ਜੀ ਜਿਨ੍ਹਾਂ ਦੀਆਂ ਮਨੋਕਾਮਨਾਵਾਂ ਭਾਵਨਾਵਾਂ ਪੂਰੀਆਂ ਕਰਦੇ ਹਨ, ਉਹ ਆਪਣੇ ਬੱਚਿਆਂ ਨੂੰ ਲੈ ਕੇ ਸ- ਝੰਡੇ ਜਿਹੜੇ ਜਿਨ੍ਹਾਂ ਨੇ ਸੁੱਖਣਾ ਸੁੱਖੀਆਂ ਉੱਪਰ ਆਉਂਦੀਆਂ ਹਨ, ਉਹ ਇੱਥੇ ਆ ਕੇ ਹਰ ਸਾਲ ਆਪਣੀਆਂ ਸੁੱਖਣਾ ਜਿਹੜੀਆਂ ਦਿੰਦੇ ਹਨ। ਔਰ ਬਾਬਾ ਜੀ ਗਾਂਹ ਵੀ ਹਰੇਕ ਦੀਆਂ ਜਿਹੜੀਆਂ ਮਨੋਕਾਮਨਾਵਾਂ ਪੂਰੀਆਂ ਕਰਦੇ ਰਹਿਣ ਔਰ ਜਦ ਤੱਕ ਬਾਬਾ ਜੀ ਦੀ ਕਿਰਪਾ ਹੈ, ਇਸੇ ਤਰ੍ਹਾਂ ਇਹ ਜਿਹੜੇ ਜੱਗ ਭੰਡਾਰੇ ਬਾਬਾ ਜੀ ਦੇ ਚੱਲੇ ਰਹਿਣਗੇ। ਔਰ ਇਹਨਾਂ ਮਨੋਕਾਮਨਾਵਾਂ ਭਾਵਨਾਵਾਂ ਦੇ ਨਾਲ ਮੈਂ ਅੱਜ ਦੇ ਇਸ ਅਠਾਰਾਂ ਮਈ ਵੀਹ ਸੌ ਪੱਚੀ ਦੇ ਭੰਡਾਰੇ ਦੀਆਂ ਸਰਬੱਤ ਸੰਗਤਾਂ ਨੂੰ ਕੋਟਾਨ ਕੋਟ ਵਧਾਈਆਂ ਦਿੰਦਾ ਹਾਂ, ਮੁਬਾਰਕਾਂ ਦਿੰਦਾ ਹਾਂ। ਔਰ ਬਾਬਾ ਜੀ ਅੱਗੇ ਅਸੀਂ ਅਰਦਾਸ ਕਰਦੇ ਹਾਂ ਕਿ ਸਭ ਸੰਗਤਾਂ ਦੇ ਬਾਬਾ ਜੀ ਮਿਹਰ ਭਰਿਆ ਹੱਥ ਰੱਖਣ, ਸੁੱਖ ਸ਼ਾਂਤੀ ਰੱਖਣ। ਜੈਕਾਰਾ ਪਾਉਣਾ ਹਰੀ ਦਾ, ਬੋਲ ਸਾਚੇ ਦਰਬਾਰ ਕੀ ਜੈ।